ਮੰਗਲਵਾਰ ਦੇ ਦਿਨ ਇਹ ਦਾਨ ਸਭ ਤੋਂ ਉੱਤਮ ਕਿਵੇਂ ਭਾਗ ਬਦਲ ਜਾਂਦੇ ਨੇ। ਸੋ The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੰਗਲਵਾਰ ਦਾ ਜਿਹੜਾ ਦਿਨ ਹੈ, ਮੈਂ ਇੱਥੇ ਇਹ ਨਹੀਂ ਕਹਿ ਰਿਹਾ ਵੀ ਇਹ ਦਿਨ ਬਹੁਤ ਚੰਗਾ ਹੈ ਜਾਂ ਫਿਰ ਇਹ ਨਹੀਂ ਕਹਿ ਰਿਹਾ ਵੀ ਇਹ ਦਿਨ ਜਿਹੜੇ ਬਾਕੀ ਨੇ ਉਹ ਮਾੜੇ ਨੇ। ਮੇਰੇ ਕਹਿਣ ਤੋਂ ਭਾਵ ਵੀ ਦਿਨ ਕੋਈ ਵੀ ਹੋਵੇ, ਚਾਹੇ ਤੁਸੀਂ ਮੰਗਲਵਾਰ ਦਾ, ਕਿਉਂਕਿ ਦੁਨੀਆ ਦੇ ਲੋਕ ਦਿਨ ਚੰਗੇ ਮੰਨਦੇ ਆ ਨਾ, ਸ਼ਨੀਵਾਰ, ਵੀਰਵਾਰ, ਮੰਗਲਵਾਰ, ਇਹ ਤਿੰਨ ਦਿਨ ਵਧੀਆ ਨੇ ਜੀ। ਮੈਂ ਕਿਹਾ ਜੀ ਬਾਕੀ ਦਿਨ? ਕਹਿੰਦੇ ਜੀ ਬਾਕੀ ਦਿਨ ਵੀ ਵਧੀਆ ਨੇ। ਫਿਰ ਮੈਂ ਕਿਹਾ ਇਹ ਵਿਸ਼ੇਸ਼ ਤੌਰ ਤੇ ਇਹ ਵਧੀਆ ਕਿਵੇਂ ਹੋ ਗਏ? ਇਹਨਾਂ ਦਾ ਅਸੀਂ ਸਰਟੀਫਿਕੇਟ ਕਿੱਥੋਂ ਦੇਤਾ, ਕਿਹਨੂੰ ਦੇਤਾ ਵੀ ਹਾਂ ਜੀ ਇਹ ਦਿਨ ਵਧੀਆ ਨੇ? ਸੋ ਮੈਂ ਬੇਨਤੀ ਕਰਾਂ ਵੀ ਇਹ ਜਿਹੜੇ ਦਿਨ ਨੇ ਪਿਆਰਿਓ, ਇਹ ਦਿਨਾਂ ਨੂੰ ਵਧੀਆ ਮੰਨਣ ਨਾਲੋਂ ਜੇ ਅਸੀਂ ਆਪਣੇ ਜੀਵਨ ਨੂੰ ਵਧੀਆ ਬਣਾ ਲਈਏ, ਆਪਣੇ ਪਲ ਜ਼ਿੰਦਗੀ ਦੇ ਵਧੀਆ ਹੋ ਜਾਣ ਤੇ ਅਸੀਂ ਸੋਚੀਏ ਵੀ ਵਾਹ ਜੀ ਵਾਹ, ਕਿਆ ਬਾਤ ਹੈ, ਤੇ ਕਹਿੰਦੇ ਵੀ ਆਪਣੇ ਪਲ ਦੇ ਹਰ ਇੱਕ ਪਲ ਨੂੰ ਵਧੀਆ ਬਣਾ ਕੇ ਚੱਲੋ ਤੇ ਕਹਿੰਦੇ ਦਿਨਾਂ ਦੁਨਾਂ ਦਾ ਕੋਈ ਚੱਕਰ ਨਹੀਂ, ਦਿਨ ਆਪਣੇ ਆਪ ਵਧੀਆ ਹੋ ਜਾਣਗੇ। ਬੇਨਤੀ ਕਰ ਦੇਵਾਂ, ਕਹਿੰਦੇ ਜੇਕਰ ਅਸੀਂ ਮੰਗਲਵਾਰ ਦੇ ਦਿਨ ਇਹ ਗੁਪਤ ਦਾਨ ਕਰਦੇ ਆ, ਕਈ ਲੋਕਾਂ ਨੇ ਜਿਹੜਾ ਕੀਤਾ ਆ, ਕਹਿੰਦੇ ਮੰਗਲਵਾਰ ਨੂੰ ਇਹ ਗੁਪਤ ਦਾਨ ਕਰਨਾ ਹੈ। ਤੁਸੀਂ ਦਾਨ ਕੀ ਕਰਨਾ ਹੈ? ਕਹਿੰਦੇ ਦਾਨ ਹੋਵੇ, ਕਹਿੰਦੇ ਜਿਹੜੀ ਸਾਡੇ ਘਰ ਦੇ ਵਿੱਚ ਮਾਚਿਸ ਹੈ ਨਾ, ਉਹਦਾ ਗੁਪਤ ਦਾਨ ਕਰਨਾ। ਕਹਿੰਦੇ ਉਹਦੇ ਅਨੇਕਾਂ ਕਸ਼ਟ ਦੂਰ ਹੋ ਜਾਂਦੇ ਨੇ ਜਿਹੜਾ ਇਹ ਦਾਨ ਕਰਦਾ ਹੈ। ਤੇ ਦੂਜੀ ਗੱਲ ਕਹਿੰਦੇ ਜਾਂ ਫਿਰ ਜਿਹੜਾ ਅਵਾਰਾ ਪਸ਼ੂਆਂ ਨੂੰ ਜਾਂ ਗਊਆਂ ਆਦਿਕ ਨੂੰ ਜਿਹੜਾ ਹੈ ਪੱਠੇ ਪਾਉਂਦਾ ਹੈ, ਚਲੋ ਗੱਲ ਵਧੀਆ ਹੈ, ਪਰ ਇਹ ਨਾ ਸਮਝ ਕੇ ਪਾਓ ਵੀ ਅੱਜ ਦਿਨ ਵਧੀਆ ਹੈ। ਇਹ ਸਮਝ ਕੇ ਪਾਓ ਸਾਧ ਸੰਗਤ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੀ ਭੁੱਖ ਵਾਸਤੇ ਨੇ ਤੇ ਅਸੀਂ ਜਿਹੜੀ ਸੇਵਾ ਕਰ ਰਹੇ ਹਾਂ, ਇਹ ਸਮਝ ਕੇ ਪਾਓ। ਕਹਿੰਦੇ ਹੋਰ ਕਹਿੰਦੇ ਜਿਹੜਾ ਜੀ ਗਊਆਂ ਨੂੰ ਪੇੜਾ ਦਿੰਦਾ ਹੈ ਤੇ ਜਾਂ ਫਿਰ ਜਿਹੜੇ ਕਹਿੰਦੇ ਹੋਰ ਕੋਈ ਸੇਵਾਵਾਂ ਕਰਦਾ ਹੈ, ਕਹਿੰਦੇ ਲੋੜਵੰਦਾਂ ਦੀ ਮਦਦ ਕਰਨਾ, ਦੇਖੋ ਉਹ ਵੀ ਦਿਨ ਮਿੱਥ ਦਿੱਤੇ ਵੀ ਜਿਹੜੇ ਲੋੜਵੰਦਾਂ ਦੀ ਮਦਦ ਕਰਨਾ, ਇਹ ਫਲਾਣੇ ਦਿਨ ਕਰੋ ਤੇ ਉੱਦਣ ਕਹਿੰਦੇ ਵਧੀਆ ਫਲ ਮਿਲਦਾ ਹੈ। ਸੇਵਾ ਕਰਨਾ ਕੋਈ ਦਿਨ ਦੇਖ ਕੇ ਨਹੀਂ ਕੀਤੀ ਜਾ ਸਕਦੀ। ਕਿਸੇ ਦਾ ਕੋਈ ਸਹਾਇਤਾ ਕਰਨੀ ਹੈ, ਕੋਈ ਦਿਨ ਦੇਖ ਕੇ ਨਹੀਂ ਪਿਆਰਿਓ, ਉਹ ਤਾਂ ਜੇ ਸਾਡਾ ਮਨ ਕਰਦਾ ਉਵੇਂ ਕਰੀਏ, ਜੇ ਨਹੀਂ ਕਰਦਾ ਤੇ ਨਾ ਕਰੀਏ। ਇਹ ਕੋਈ ਜ਼ਬਰਦਸਤੀ ਥੋੜ੍ਹਾ ਹੈ, ਇਹ ਕੋਈ ਇੰਜ ਥੋੜ੍ਹਾ ਵੀ ਅਸੀਂ ਚਲੋ ਅੱਜ ਹੀ ਕਰਨੀ ਹੈ ਜੀ ਸੇਵਾ ਤੇ ਨਹੀਂ ਕਰਨੀ ਤਾਂ ਨਾ ਕਰੋ ਜੀ। ਇਹ ਠੀਕ ਹੈ ਅਸੀਂ ਸੇਵਾ ਕਰੀਏ, ਪਰ ਆਪਣੇ ਕਸ਼ਟ ਓਨਾ ਚਿਰ ਦੂਰ ਨਹੀਂ ਹੁੰਦੇ। ਅਸੀਂ ਕਹਿੰਦੇ ਵੀ ਆਹ ਦਾਨ ਕਰੋ ਜੀ ਕਸ਼ਟ ਦੂਰ ਹੋ ਜਾਣਗੇ, ਆਹ ਕਰੋ ਜੀ ਕਸ਼ਟ ਦੂਰ ਹੋ ਜਾਣਗੇ, ਇੰਜ ਕਰੋ ਜੀ ਆਹ ਹੋ ਜਾਏਗਾ, ਆਹ ਕਰੋ ਜੀ ਆਹ ਹੋ ਜਾਏਗਾ। ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਸਾਨੂੰ ਇਹ ਚੀਜ਼ ਜਿਹੜੀ ਹੈ ਉਹ ਸਮਝ ਲੈਣੀ ਚਾਹੀਦੀ ਹੈ, ਸਾਨੂੰ ਇਹ ਚੀਜ਼ ਵਿਚਾਰ ਲੈਣੀ ਚਾਹੀਦੀ ਹੈ। ਥੋੜ੍ਹਾ ਜਿਹਾ ਸਮਝੀਏ, ਥੋੜ੍ਹਾ ਜਿਹਾ ਵਿਚਾਰੀਏ ਇਸ ਗੱਲ ਨੂੰ ਕਿ ਭਾਈ ਕਿ ਕਸ਼ਟ ਉਦਣ ਦੂਰ ਹੋਣਗੇ ਜਿਸ ਦਿਨ ਅਸੀਂ ਗੁਰੂ ਦੇ ਨੇੜੇ ਹੋ ਗਏ, ਜਿਸ ਦਿਨ ਅਸੀਂ ਸਤਿਗੁਰੂ ਦੀ ਸਿੱਖਿਆ ਨੂੰ ਬਚ ਲਿਆ, ਜਿਸ ਦਿਨ ਅਸੀਂ ਉਹਦੇ ਮੁਤਾਬਕ ਚੱਲਣਾ ਸ਼ੁਰੂ ਕਰ ਗਏ, ਜਿਸ ਦਿਨ ਸਾਡੇ ਵਿੱਚ ਸੱਤ, ਸੰਤੋਖ, ਦਇਆ, ਧਰਮ ਇਹ ਗੁਣ ਆ ਗਏ, ਉਦਣ ਸਾਡਾ ਜੀਵਨ ਬਦਲੇਗਾ, ਉਦਣ ਸਾਡੇ ਜੀਵਨ ਦੇ ਮਾਇਨੇ ਬਦਲ ਜਾਣਗੇ, ਉਦਣ ਸਾਡੇ ਜੀਵਨ ਦੀਆਂ ਜਿਹੜੀਆਂ ਨੇ ਤਖਤੀਆਂ ਬਦਲ ਜਾਣਗੀਆਂ। ਜਿਸ ਦਿਨ ਅਸੀਂ ਇਹ ਮੰਨ ਕੇ ਚੱਲ ਪਏ ਵੀ ਸਤਿਗੁਰੂ ਜੀ ਤੂੰ ਹੀ ਤੂੰ ਹੈ, ਹੇ ਪਾਤਸ਼ਾਹ ਜੀ ਤੂੰ ਹੀ ਤੂੰ ਹੈ, ਹੇ ਸਤਿਗੁਰੂ ਤੂੰ ਹੀ ਤੂੰ ਹੈ, ਹੇ ਮੇਰੇ ਪਾਤਸ਼ਾਹ ਜੀ ਤੂੰ ਹੀ ਤੂੰ ਹੈ, ਤੇਰੇ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਹੇ ਸਤਿਗੁਰੂ ਕਿਰਪਾ ਕਰ, ਹੇ ਪਾਤਸ਼ਾਹ ਜੀ ਕਿਰਪਾ ਕਰੋ, ਹੇ ਸਤਿਗੁਰੂ ਜੀ ਰਹਿਮਤਾਂ ਕਰੋ, ਹੇ ਮੇਰੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰੋ। ਜਿਸ ਦਿਨ ਇਹ ਗੱਲ ਮੰਨ ਕੇ ਚੱਲ ਪਏ, ਜਿਸ ਦਿਨ ਇਹ ਗੱਲ ਸਾਡੇ ਅੰਦਰ ਪੂਰੀ ਦ੍ਰਿੜਤਾ ਕਰ ਗਈ, ਪੂਰੇ ਅੰਦਰ ਸਾਡੇ ਘਰ ਕਰ ਗਈ, ਉਦਣ ਗੱਲ ਬਣੇਗੀ, ਉਦੋਂ ਬਿਨਾਂ ਕੋਈ ਗੱਲ ਨਹੀਂ ਬਣਨੀ। ਸੋ ਪਿਆਰਿਓ, ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਸਤਿਗੁਰੂ ਦੇ ਨੇੜੇ ਹੋਈਏ, ਆਹ ਵਹਿਮਾਂ ਭਰਮਾਂ ਨੂੰ ਛੱਡ ਕੇ ਤਿਆਗ ਕੇ। ਸਤਿਗੁਰ ਕਹਿੰਦੇ ਨੇ ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਹੁਣ ਆਪ ਫੈਸਲਾ ਕਰ ਲਿਆ ਜੀ। ਵਾਹਿਗੁਰੂ ਜੀ ਕਾ ਖਾਲਸਾ।